ਹਾਂਜੀ, ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਪਿਆਰੇ ਦੋਸਤੋ, ਕੀ ਹਾਲ ਚਾਲ ਹੈ? ਸੋ ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਤੁਹਾਡਾ ਸਵਾਗਤ ਹੈ ਜੀ ਸਾਡੇ ਅੱਜ ਦੇ ਇੱਕ ਨਵੇਂ ਵਲੌਗ ਦੇ ਵਿੱਚ। ਅੱਜ ਦਾ ਵਲੌਗ ਹੋ ਰਿਹਾ ਜੀ ਖਾਸ। ਖਾਸ ਕਿਉਂ ਹੋ ਰਿਹਾ? ਕਿਉਂਕਿ ਅੱਜ ਗਿੱਦੜਬਾਹਾ ਤੋਂ ਵੀਰ ਆਏ ਹੋਏ ਆ ਜੀ ਸਾਡਾ ਇੰਟਰਵਿਊ ਲੈਣ ਵਾਸਤੇ। ਸੋ ਆਪਾਂ ਤੁਹਾਨੂੰ ਮਿਲਾਵਾਂਗੇ ਵੀਰ ਜੀ ਹੋਰਾਂ ਨਾਲ ਔਰ ਉਹ ਦੱਸਣਗੇ ਵੀ ਜਿਹੜਾ ਇੰਟਰਵਿਊ ਉਹ ਕਿਹੜੇ ਚੈਨਲ ਤੇ ਪੋਸਟ ਕਰਨਗੇ ਹਨਾ, ਜਾਂ ਮੰਨ ਕੇ ਚਲੋ ਕਿੱਥੇ ਅਪਲੋਡ ਕਰਨਗੇ, ਉਹ ਸਾਰੀ ਜਾਣਕਾਰੀ ਆਪਾਂ ਵੀਰ ਜੀ ਹੋਰਾਂ ਤੋਂ ਲਵਾਂਗੇ। ਤੇ ਅੱਜ
ਹਾਂਜੀ, ਤੇ ਉਹਨਾਂ ਨੂੰ ਸਾਡੀਆਂ ਜਿਹੜੀਆਂ ਵੀਡੀਓਜ਼ ਕਿਵੇਂ ਲੱਗੀਆਂ ਉਹ ਤੁਹਾਨੂੰ ਦੱਸਣਗੇ, ਜਿਸ ਕਰਕੇ ਉਹਨਾਂ ਨੂੰ ਹਨਾ ਲੱਗਿਆ ਜੀ ਸਾਡਾ ਇੰਟਰਵਿਊ ਲੈਣਾ ਚਾਹੀਦਾ। ਤੇ ਬਾਕੀ ਅਸੀਂ ਮਿਲਾਉਣੇ ਆ ਜੀ ਉਹਨਾਂ ਨਾਲ, ਤੇ ਮਿਲੋ ਜੀ ਤੁਸੀਂ ਫਿਰ ਵੀਰ ਜੀ ਹੋਰਾਂ ਨਾਲ ਕਰਿਓ ਜੀ ਗੱਲਬਾਤ। ਜਿਹੜਾ ਮੋਟਾ ਸਾਡਾ ਉਹ ਵੀ ਆ ਚੁੱਕਿਆ।
ਮੋਟਾ ਵਿੱਕੀ ਵੀ ਆਇਆ ਫਿਰਦਾ ਅੱਜ। ਤੇ ਹੁਣ ਮੈਂ ਤੁਹਾਨੂੰ ਕੈਮਰਾ ਬੈਕ ਕਰਕੇ ਇੱਕ ਵਾਰੀ ਦਿਖਾਉਂਦਾ ਵੀ ਕੀ ਕੁਝ ਚੱਲ ਰਿਹਾ। ਜਾਂ ਤੁਸੀਂ ਦੇਖ ਸਕਦੇ ਹੋ ਜੀ ਇੱਥੇ ਹੋ ਰਹੀ ਹੈ ਜਿਹੜੀ ਤਿਆਰੀ ਵੀ ਕੀ ਸਿਚੁਏਸ਼ਨ ਬਣੂਗੀ, ਕਿੱਥੇ ਬੈਠਣਾ ਕਰਨਾ ਹਨਾ, ਕੈਮਰੇ ਕੂਮਰੇ ਦਾ ਸੈਟਅਪ ਵਗੈਰਾ ਸਾਰਾ ਕੁਝ ਲਗਾਇਆ ਜਾ ਰਿਹਾ। ਤੇ ਚਲੋ ਹੁਣ ਆਪਾਂ ਇੱਕ ਵਾਰੀ ਤੁਹਾਨੂੰ
ਆਪਾਂ ਪੀ ਰਹੇ ਸੀ ਚਾਹ, ਥੋੜੀ ਜਿਹੀ ਐਨਰਜੀ ਆ ਜਾਊਗੀ।
ਤੇ ਹੁਣ ਆਪਾਂ ਤੁਹਾਨੂੰ ਇੱਕ ਵਾਰੀ ਮਿਲਾਵਾਂਗੇ ਵੀਰ ਜੀ ਹੋਰਾਂ ਨਾਲ, ਪੁੱਛਦੇ ਹਾਂ ਉਹਨਾਂ ਨੂੰ। ਤੇ ਲਓ ਜੀ, ਜਿਹੜਾ ਸੈਟਅਪ ਵਗੈਰਾ ਹੋ ਚੁੱਕਿਆ ਜੀ ਸਾਰਾ ਸੈੱਟ, ਤੇ ਆਪਾਂ ਮਿਲਾਉਣੇ ਤੁਹਾਨੂੰ ਵੀਰ ਜੀ ਹੋਰਾਂ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲਾਂ।
ਹਾਂਜੀ, ਆਪਣੇ ਦਰਸ਼ਕਾਂ ਨੂੰ ਇਹ ਦੱਸੋ ਵੀਰ ਜੀ, ਜਿਹੜੀ ਆਪਾਂ ਇੰਟਰਵਿਊ ਦੀ ਵੀਡੀਓ ਅਪਲੋਡ ਕਰਨੀ ਉਹ ਕਿਹੜੇ ਚੈਨਲ ਤੇ ਕਰਨੀ ਆ?
ਹਾਂਜੀ, ਸਭ ਨੂੰ ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਿ ਆਪਾਂ ਜਿਹੜਾ ਆਪਣਾ ਪੋਡਕਾਸਟ ਵਗੈਰਾ ਦਾ ਚੈਨਲ ਜਿਹੜਾ ਆਪਾਂ ਸ਼ੁਰੂ ਕੀਤਾ ਹੋਇਆ, ਤੇ ਅੱਜ ਆਪਾਂ ਬਾਈ ਅਮਨ ਵੀਰ ਨੂੰ ਜਿਹੜਾ ਇੱਥੇ ਕੀ ਮਿਲਣ ਆਏ ਸੀ ਤੇ ਉਹਨਾਂ ਦੀ ਜਿਹੜੀ ਇੰਟਰਵਿਊ ਕਰਨ ਆਏ ਸੀਗੇ। ਤੇ ਦੋਸਤੋ, ਜਿਹੜੀ ਹੈ ਕਿ ਆਪਣੀ ਇਹਨਾਂ ਦੀ ਜਿਹੜੀ ਇੰਟਰਵਿਊ ਆਪਣੇ ਜਿਹੜੇ ਫੇਸਬੁੱਕ ਪੇਜ ਸੁਰਜੀਤ ਮਠਾੜੂ ਤੇ ਆਊਗੀ, ਤੇ ਨਾਲ ਹੀ ਜਿਹੜਾ ਆਪਣਾ YouTube page ਬਣਿਆ ਹੋਇਆ ਸਰ, ਉਹ ਵੀ ਸੁਰਜੀਤ ਮਠਾੜੂ ਤੇ ਬਣਿਆ ਹੋਇਆ ਹੈਗਾ। ਹੋ ਸਕਦਾ ਅੱਜ ਨਹੀਂ ਤਾਂ ਸਵੇਰ ਆਪਾਂ ਨੌ ਕੁ ਵਜੇ ਤੱਕ ਜਿਹੜੀ ਇਹਨਾਂ ਦੀ ਜਿਹੜੀ ਇੰਟਰਵਿਊ ਆਪਾਂ ਅਪਲੋਡ ਕਰਾਂਗੇ। ਤੇ ਸਾਰੇ ਵੀਰਾਂ ਨੇ ਜਿਹੜਾ ਕਿ ਉਸ ਆਪਣੇ ਫੇਸਬੁੱਕ ਪੇਜ ਤੇ ਜਾ ਕੇ, YouTube ਤੇ ਜਾ ਕੇ ਬਾਈ ਹੋਰਾਂ ਦੀ ਜਿਹੜੀ ਇੰਟਰਵਿਊ ਵੇਖਣੀ ਹੈ ਤੇ ਵੱਧ ਤੋਂ ਵੱਧ ਜਿਹੜੀ ਉਹਨੂੰ ਸ਼ੇਅਰ ਜ਼ਰੂਰ ਕਰਨੀ
ਤੇ ਲਾਈਕ ਕਮੈਂਟ ਜ਼ਰੂਰ ਕਰਨਾ ਤੇ ਦੱਸਣਾ ਵੀ ਜਿਹੜੀ ਇੰਟਰਵਿਊ ਕਿੱਦਾਂ ਦੀ ਹੋਈ ਆ ਹਨਾ। ਸੋ ਵੀਰ ਹੋਰਾਂ ਨੇ ਇੱਕ ਬਹੁਤ ਵਧੀਆ ਕਦਮ ਚੁੱਕਿਆ ਇਹ ਵੀ, ਮਤਲਬ ਜਿਹੜੇ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਸਟਰਗਲ ਕਰਕੇ ਅੱਗੇ ਵਧਦੇ ਆ, ਉਹਨਾਂ ਭੈਣ ਭਰਾਵਾਂ ਦੀ ਹੈਲਪ ਕਰਦੇ ਆ ਹਨਾ, ਮਤਲਬ ਕਿ ਉਹਨਾਂ ਨੂੰ ਅੱਗੇ ਆਪਣੇ ਜਰੀਏ ਸੋਸ਼ਲ ਮੀਡੀਆ ਤੇ ਹੋਰ ਅੱਗੇ ਲੈ ਕੇ ਆਉਂਦੇ ਆ।
ਹਾਂਜੀ
ਸੋ ਇਸ ਕਰਕੇ ਆਪਾਂ ਨੂੰ ਬਹੁਤ ਵਧੀਆ ਲੱਗਿਆ ਤੇ ਆਪਾਂ ਫਿਰ ਹੁਣ ਅਗਲੇ ਟੇਕ ਦੇ ਵਿੱਚ ਦਿਖਾਵਾਂਗੇ ਤੁਹਾਨੂੰ ਜੀ ਹਨਾ, ਜਿਹੜਾ ਸਾਡਾ ਇੰਟਰਵਿਊ ਹੋ ਚੁੱਕਿਆ ਜਾਂ ਹੋ ਰਿਹਾ, ਸਾਰੀ ਆਪਾਂ ਇੱਕ ਇੱਕ ਨਿੱਕੀ ਨਿੱਕੀ ਚੀਜ਼ ਦਿਖਾਵਾਂਗੇ। ਸੋ ਮਿਲਦੇ ਹਾਂ ਨੈਕਸਟ ਟੇਕ ਦੇ ਵਿੱਚ।
ਹਾਂਜੀ ਅਮਨ ਜੀ, ਜਿਵੇਂ ਕਿ ਆਪਾਂ ਨੂੰ ਪਹਿਲਾਂ ਗੱਲਬਾਤ ਕਰ ਰਹੇ ਸੀ, ਤੁਸੀਂ ਦੱਸਿਆ ਸੀਗਾ ਕਿ ਮੈਂ ਸ਼ਾਇਰੋ ਸ਼ਾਇਰੀ ਵੀ ਕਰ ਲੈਂਦਾ, ਤੇ ਮੈਂ ਜ਼ਰੂਰ ਚਾਹੂੰਗਾ ਕਿ ਦੋ ਬੋਲ ਤੁਸੀਂ ਆਪਣੇ ਦਰਸ਼ਕਾਂ ਨੂੰ ਜ਼ਰੂਰ ਸੁਣਾਓ ਆਪਣੀ ਸ਼ਾਇਰੀ ਦੇ।
ਹਾਂਜੀ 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 ਵੀਰ ਜੀ, ਬਿਲਕੁਲ। ਮੈਂ ਕੁਝ ਆਪਣੀ ਲਾਈਫ ਤੇ ਲਿਖਿਆ ਸੀ ਹਨਾ, ਸੋ ਮੈਂ ਉਹੀ ਆਪਣੇ ਦਰਸ਼ਕਾਂ ਨੂੰ ਸੁਣਾਉਣਾ ਚਾਹੂੰਗਾ ਕਿ ਮੈਂ ਬੜਬੋਲਾ ਆ, ਮੈਂ ਮਜ਼ਾਕੀਆ ਆ, ਕਈ ਕਹਿੰਦੇ ਬੜਾ ਮੈਂ ਹੱਸਦਾ ਆ। ਜੇ ਤੁਸੀਂ ਵੀ ਮੇਰੇ ਬਾਰੇ ਨਹੀਂ ਜਾਣਦੇ, ਆਜੋ ਅੱਜ ਮੈਂ ਆਪਣੇ ਬਾਰੇ ਦੱਸਦਾ ਆ ਕਿ ਗਰੀਬ ਪਰਿਵਾਰ 'ਚ ਪੈਦਾ ਹੋਇਆ, ਅੱਠਵੀਂ ਤੱਕ ਰੈਗੂਲਰ ਪੜ੍ਹਿਆ ਆ, ਫੇਰ ਸਮੇਂ ਦੀ ਮਾਰ ਪਈ, ਕਰਨੀ ਪੈ ਗਈ ਮਿਹਨਤ ਮਜ਼ਦੂਰੀ ਸੀ। ਦਿਮਾਗ ਨੇ ਕਿਹਾ ਕੰਮ ਦੇ ਨਾਲ ਨਾਲ ਪੜ੍ਹਾਈ ਵੀ ਬਹੁਤ ਜ਼ਰੂਰੀ ਸੀ। ਫਿਰ ਮੈਂ ਪ੍ਰਾਈਵੇਟ ਦਸਵੀਂ ਕੀਤੀ, ਪਲੱਸ ਟੂ ਕੀਤੀ, ਡਿਪਲੋਮਾ ਕੀਤਾ ਤੇ ਅੱਜ ਗ੍ਰੈਜੂਏਸ਼ਨ ਵੀ ਕਰ ਰਿਹਾ ਆ। ਪਰ ਸਮਾਂ ਜਿਹੜਾ ਹਜੇ ਵੀ ਨਹੀਂ ਬਦਲਿਆ, ਕਿਉਂਕਿ ਮੈਂ ਮਿਹਨਤ ਮਜ਼ਦੂਰੀ ਅੱਜ ਵੀ ਕਰ ਰਿਹਾ ਆ। ਪਰ ਮੈਂ ਰੱਬ ਨੂੰ ਦੋਸ਼ ਨਹੀਂ ਦੇਣਾ, ਪਰ ਮੈਂ ਰੱਬ ਨੂੰ ਦੋਸ਼ ਨਹੀਂ ਦੇਣਾ ਕਿ ਮੇਰੀ ਕਿਸਮਤ ਮਾੜੀ ਹੈ। ਜੇ ਰੱਬ ਨੇ ਚਾਹਾ ਤਾਂ ਦਿਨ ਜ਼ਰੂਰ ਬਦਲੂ, ਕਿਉਂਕਿ ਜਿਹੜੀ ਮੇਰੀ ਮਿਹਨਤ ਹਜੇ ਜਾਰੀ ਹੈ।
ਵਾਹ ਵਾਹ ਵਾਹ, ਕਮਾਲ।
ਮੋਟੇ ਦੀ ਡਿਊਟੀ ਲਾ ਦਿੱਤੀ ਗਈ ਹੈ ਜੀ ਪਾਣੀ ਪਿਆਉਣ ਤੇ, ਇਹ ਅੱਜ ਵਿਹਲਾ ਸੀਗਾ ਕੰਮ 'ਚ। ਤੇ ਲਿਆ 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 ਮੋਟੇ, ਜਲਦੀ ਪਾਣੀ ਲਿਆ। ਸੋ ਬਹੁਤ ਵਧੀਆ ਇੰਟਰਵਿਊ ਚੱਲ ਰਿਹਾ ਹਨਾ ਵੀਰ ਜੀ ਹੋਰਾਂ ਨਾਲ, ਬਹੁਤ ਵਧੀਆ ਜਿਹੜਾ ਸਾਡਾ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ।
ਕੈਮਰੇ ਦੇ ਵਿੱਚ ਹੀ ਵੜ ਗਏ ਤੇ ਮੂੰਹ ਵਾਲਾ ਵੱਡਾ ਵਿੱਚ ਨਹੀਂ ਆਈ ਜਾਂਦਾ, ਮੂੰਹ ਵਾਲਾ ਵੱਡਾ।
ਜਿਹੜਾ ਕੋਲ ਲਿਖਿਆ ਦੇਖ ਤਾਂ ਨਹੀਂ ਗਿਆ।
ਨਹੀਂ। ਤੇ ਲਓ ਜੀ ਦੋਸਤੋ, ਆਪਣਾ ਜਿਹੜਾ ਇੰਟਰਵਿਊ ਹੋ ਚੁੱਕਿਆ ਜੀ ਪੂਰਾ ਤੇ ਵੀਰ ਹੋਰੀ ਲੈ ਰਹੇ ਆ ਇਜਾਜ਼ਤ, ਜਾ ਰਹੇ ਆ। ਸੋ ਆਪਾਂ ਇੱਕ ਵਾਰੀ ਫੇਰ ਵੀਰੇ ਹੋਰਾਂ ਨੂੰ ਮਿਲਾਵਾਂਗੇ। ਸੋ ਹਾਂਜੀ ਵੀਰੇ, ਆਪਣਾ ਦਰਸ਼ਕਾਂ ਨੂੰ ਇਹ ਦੱਸ ਦਿਓ ਵੀ ਆਪਣਾ ਦੁਬਾਰਾ ਫੇਰ ਵੀ ਚੈਨਲ ਦਾ ਨਾਮ ਦੱਸ ਦਿਓ, ਜਿਹੜੇ ਚੈਨਲ ਤੇ ਆਪਾਂ ਆਪਣਾ ਇੰਟਰਵਿਊ ਅਪਲੋਡ ਕਰਨਾ ਹੈ ਨਾ, ਉਹ ਚੈਨਲ ਦਾ ਨਾਮ ਦੱਸ ਦਿਓ ਤੇ ਆਪਣਾ ਜੋ ਕੁਝ ਵੀ ਕਹਿਣਾ ਸਾਰਾ ਕੁਝ ਦੱਸ ਦਿਓ ਆਪਣੀ ਆਡੀਅੰਸ ਨੂੰ।
ਹਾਂਜੀ ਵੀਰੇ, ਜਿਵੇਂ ਕਿ ਆਪਾਂ ਹੁਣ ਬਾਈ ਹੋਰਾਂ ਦਾ ਇੰਟਰਵਿਊ ਕੀਤਾ ਤੇ ਬਹੁਤ ਸੋਹਣਾ ਸਾਡਾ ਜਿਹੜਾ ਇੰਟਰਵਿਊ ਗਿਆ ਤੇ ਬਾਈ ਹੋਰਾਂ ਨੇ ਬਹੁਤ ਸਪੋਰਟ ਕੀਤੀ ਸਾਡੀ ਇੰਟਰਵਿਊ ਦੇ ਵਿੱਚ ਤੇ ਵਧੀਆ ਅਸੀਂ ਗੱਲਬਾਤ ਕੀਤੀ ਹੈ। ਤੇ ਦੋਸਤੋ, ਜਿਹੜਾ ਆਪਣਾ ਜਿਹੜਾ ਇੰਟਰਵਿਊ ਦੀ ਜਿਹੜੀ ਇਹ ਵੀਡੀਓ ਹੈ ਆਪਣੀ, ਕੱਲ ਨੂੰ ਆਪਾਂ ਦਸ ਵਜੇ ਸਰਜੀਤ ਮਠਾੜੂ ਫੇਸਬੁੱਕ ਤੇ ਸਰਜੀਤ ਮਠਾੜੂ ਆਪਣਾ YouTube channel ਆ ਤੇ ਉਸ ਦੇ ਆਪਾਂ ਜਿਹੜੀ ਕਿ ਅਪਲੋਡ ਕਰ ਦਾਂਗੇ ਤੇ ਸਾਰੇ ਆਪਣੇ ਵੀਰ ਭਰਾਵਾਂ ਨੇ ਵੀਡੀਓ ਦੇਖਣੀ ਜ਼ਰੂਰ ਆ ਤੇ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰਨਾ ਵੀਰਾਂ। ਧੰਨਵਾਦ।
Thank you ਜੀ।
ਜੇ ਤੁਸੀਂ ਵੀ ਚਾਹੁੰਦੇ ਹੋ ਹਨਾ ਵੀ ਤੁਹਾਡਾ ਵੀ ਕੋਈ ਇੰਟਰਵਿਊ ਲੈਣ ਆਵੇ ਤੇ ਐਦਾਂ ਤੁਹਾਨੂੰ ਵੀ ਕੋਈ ਪਿਆਰ ਦੇਵੇ, ਤਾਂ ਪਲੀਜ਼ ਤੁਸੀਂ ਇੱਕ ਦੂਜੇ ਦੀ ਸਪੋਰਟ ਕਰਕੇ ਇੱਕ ਦੂਜੇ ਨੂੰ ਇਸ ਕਾਬਿਲ ਜ਼ਰੂਰ ਬਣਾਓ ਵੀ ਤੁਹਾਡੇ ਵੀ ਘਰੇ ਇੰਟਰਵਿਊ ਲੈਣ। ਸਾਨੂੰ ਬਹੁਤ ਖੁਸ਼ੀ ਹੋਈ ਹੈ ਜੀ ਅੱਜ, ਤੇ ਰੱਬ ਕਰੇ ਸਾਰਿਆਂ ਨੂੰ ਇਹ ਖੁਸ਼ੀ ਨਸੀਬ ਹੋਵੇ ਜੀ।
ਤੇ ਬਾਕੀ ਆਪਾਂ ਵੀਰ ਦਾ ਕੰਟੈਕਟ ਨੰਬਰ ਦੇ ਦਾਂਗੇ, ਤੁਹਾਡੇ ਰਿਲੇਸ਼ਨ ਦੇ ਵਿੱਚ ਕੋਈ ਵੀ ਹੈ ਨਾ ਇਦਾਂ ਦਾ ਬੰਦਾ ਜਿਹੜਾ ਕਿ ਮਿਹਨਤ ਕਰਦਾ, ਸੋ ਵੀਰੇ ਨੂੰ WhatsApp ਤੇ ਤੁਸੀਂ ਉਹਦੀ ਪ੍ਰੋਫਾਈਲ ਭੇਜਿਓ ਤੇ ਜੇਕਰ ਉਹ ਬੰਦਾ ਵਾਕਈ ਮਿਹਨਤੀ ਹੋਇਆ ਤਾਂ ਵੀਰਾ ਉਹਨਾਂ ਦਾ ਆ ਕੇ ਇੰਟਰਵਿਊ ਲਵੇਗਾ।
ਹਾਂਜੀ
ਠੀਕ ਹੈ ਜੀ।
ਹਾਂਜੀ।
ਹਾਂਜੀ ਵੀਰੋ, ਮੈਂ ਆਪਣਾ ਤੁਹਾਨੂੰ ਨੰਬਰ ਦੱਸ ਦਿੰਦਾ, ਤੁਸੀਂ ਜਿਹੜਾ ਕਿ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਜੇਕਰ ਤੁਹਾਡੀ ਨਿਗਾਹ ਦੇ ਵਿੱਚ ਕੋਈ ਕਾਬਲ ਇਨਸਾਨ, ਮਿਹਨਤੀ ਇਨਸਾਨ ਜਿਹੜਾ ਕਿ ਸਟਰਗਲ ਕਰ ਰਿਹਾ, ਚਾਹੇ ਕੋਈ ਕਿੱਤਾ ਕੋਈ ਵੀ ਹੋਵੇ, ਆਪਾਂ ਇਹ ਨਹੀਂ ਕਹਿੰਦੇ ਸੋਸ਼ਲ ਮੀਡੀਆ ਕਿੱਤਾ ਚਾਹੇ ਕੋਈ ਵੀ ਹੋਵੇ, ਪਰ ਮਿਹਨਤੀ ਹੋਵੇ ਬੰਦਾ, ਤੇ ਆਪਾਂ ਜਿਹੜੀ ਕਿ ਉਹਦੀ ਮਿਹਨਤ ਨੂੰ ਜਿਹੜੀ ਕਿ ਦੁਨੀਆ ਸਾਹਮਣੇ ਜ਼ਰੂਰ ਰੱਖਾਂਗੇ। ਤੇ ਮੈਂ ਤੁਹਾਨੂੰ ਆਪਣਾ ਨੰਬਰ ਦੱਸਦਾ, ਸਤਾਨਵੇਂ ਅੱਠ ਸੌ ਛੇ ਇਕਹੱਤਰ ਦੋ ਛਿਹੱਤਰ, ਸਤਾਨਵੇਂ ਅੱਠ ਸੌ ਛੇ ਇਕਹੱਤਰ ਦੋ ਛਿਹੱਤਰ। ਤੁਸੀਂ ਆਹ ਨੰਬਰ ਤੇ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ ਤੇ ਉਸ ਜਿਹੜੀ ਪ੍ਰੋਫਾਈਲ ਤੁਸੀਂ ਮੈਨੂੰ ਭੇਜੋ ਤੇ ਫਿਰ ਆਪਾਂ ਜਿਹੜੀ ਕਿ ਬਾਈ ਦੇ ਘਰ ਆ ਕੇ ਉਸ ਦੀ ਜਿਹੜੀ ਇੰਟਰਵਿਊ ਕਰਾਂਗੇ ਤੇ ਬਾਈ ਨੂੰ ਆਪਾਂ ਜਿਹੜੀ ਕਿ ਦੁਨੀਆ ਦੇ ਸਾਹਮਣੇ ਰੱਖਾਂਗੇ। Thank you.
ਸੋ ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ, ਧੰਨਵਾਦ।